ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਮੂਲ ਮੰਤਰ ਦੀ ਆਰੰਭਤਾ ਕੀਤੀ ਨਾ, ਇਤਿਹਾਸ ਵੀ ਨਾਲ ਜ਼ਰੂਰੀ ਹੈ, ਗੁਰਬਾਣੀ ਮਾਂ ਏ। ਉਹ ਮੂਲ ਮੰਤਰ ਨੂੰ ਆਪਾਂ ਜਦੋਂ ਇਤਿਹਾਸ ਚੋਂ ਲੱਭਾਂਗੇ ਤੇ ਉਹ ਉਚਾਰਨ ਕੀਤਾ ਮਹਾਰਾਜ ਨੇ ਕਬਰਾਂ ਦੇ ਵਿੱਚ ਬਹਿ ਕੇ, ਕਬਰਸਤਾਨ 'ਚ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਕਿੱਥੋਂ ਕੀਤੀ? ਕਬਰਸਤਾਨ ਚੋਂ, ਜਿੱਥੇ ਲੋਕਾਂ ਦਾ ਸੰਸਕਾਰ ਹੁੰਦਾ ਨਾ, ਆਪਣੀ ਖੇਡ ਜਿੰਨਾ ਮਰਜ਼ੀ ਵੱਡੇ ਹੋ ਜਾਓ, ਕਮਾਈ ਕਰ ਲਓ, ਹਉਮੈ ਕਰ ਲਓ, ਜਾਣੀ ਜਿੰਨਾ ਪਸਾਰਾ ਆਪਣੇ 60-70 ਸਾਲ ਦਾ ਭੱਜ ਲਓ, ਜਿੰਨਾ ਭੱਜਣਾ, ਜਿੱਥੇ ਆ ਕੇ ਆਪਾਂ ਟਿਕਣਾ ਨਾ ਸੰਸਕਾਰ ਹੋ ਕੇ। ਬੁੱਲੇ ਸ਼ਾਹ ਕਹਿੰਦੇ ਦੋ ਅੱਖਰਾਂ ਦਾ ਬੰਦਾ ਬਣਿਆ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦਾ, ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਦਾ ਤੇ ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਖਾਣ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਰੱਖਤਾ, ਦੋ ਅੱਖਰਾਂ ਦਾ ਬੰਦਾ, ਦੋ ਅੱਖਰਾਂ ਦੀ ਰਾਖ ਬਣਾ ਕੇ। ਅੱਖਰ ਦੋ ਹੀ ਨੇ ਦੁਨੀ ਦੇ, ਇੰਨੀ ਕੁ ਬਾਤ ਹੈ।